ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ, ਆਪਣੇ ਭੈਣ ਭਰਾਵਾਂ, ਮਾਤਾਵਾਂ, ਬਜ਼ੁਰਗਾਂ ਨੂੰ ਜੀ ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਆਪਣਾ ਸਾਈਕਲ ਸਫ਼ਰ ਹੋਣਾ ਆ ਜੀ ਗੁਰੂ ਘਰਾਂ ਦੇ ਦਰਸ਼ਨ ਤੇ ਪਿੰਡ ਰੁੜਕੀ ਨੂੰ ਵਾਪਸੀ। ਤੇ ਕੱਲ੍ਹ ਦੀ ਵੀਡੀਓ ਵਿੱਚ ਤੁਸੀਂ ਸ਼ਹੀਦੀ ਅਸਥਾਨ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਗੁਰਦੁਆਰਾ ਠੰਡਾ ਬੁਰਜ, ਜਿੱਥੇ ਮਾਤਾ ਗੁਜਰ ਕੌਰ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ ਤੇ ਦਰਸ਼ਨ ਕੀਤੇ ਸੀ। ਤੇ ਅੱਜ ਆਪਾਂ ਦਰਸ਼ਨ ਕਰਾਂਗੇ ਜੋਤੀ ਸਰੂਪ, ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਤੇ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦੇ, ਤੇ ਇੱਕ ਗੁਰੂ ਘਰ ਦਾ ਨਾਮ ਮੇਰੇ ਦਿਮਾਗ ਚੋਂ ਨਿਕਲ ਗਿਆ, ਜਿੱਥੇ ਇਹ ਮੁਗਲ ਸਰਕਾਰ ਨੇ, ਜ਼ਾਲਮਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰਕੇ ਤੇ ਉਹਨਾਂ ਦੇ ਜਿਹੜੇ ਸਰੀਰ ਸੀਗੇ ਇੱਕ ਜੰਗਲ 'ਚ ਸਿੱਟੇ ਸੀਗੇ ਬਈ ਜਾਨਵਰ ਵਗੈਰਾ ਖਾ ਜਾਣਗੇ, ਤੇ ਉੱਥੇ ਇੱਕ ਸ਼ੇਰ ਨੇ ਰਾਖੀ ਕੀਤੀ ਸੀਗੀ ਆਪਣੇ ਬੱਬਰ ਸ਼ੇਰ ਨੇ ਸਰੀਰਾਂ ਦੀ, ਤੇ ਉਸ ਗੁਰੂ ਘਰ ਦਰਸ਼ਨ ਕਰਾਂਗੇ ਜੀ। ਆਜੋ ਜੀ, ਪਰਨਾ ਆਪਾਂ ਸਜਾ ਲਿਆ ਆ ਤੇ ਘੋੜੇ ਆਪਣੇ ਆ ਮਗਰ ਖੜ੍ਹੇ ਆ ਦੋਨੇ ਹੀ। ਤੇ ਆਜੋ ਚੱਲਦੇ ਆ ਜੀ ਗੁਰੂ ਘਰ ਦਰਸ਼ਨ ਕਰਨ। ਲਓ ਜੀ, ਘੋੜੇ ਆਪਾਂ ਕੱਢ ਲਏ ਆ ਬਾਹਰ ਕਮਰੇ ਚੋਂ। ਹੁਣ ਪਹਿਲਾਂ ਦਰਸ਼ਨ ਕਰਾਂਗੇ ਆਪਾਂ, ਜਾਵਾਂਗੇ ਜੀ ਗੁਰਦੁਆਰਾ ਭਵਾਨਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰ ਦੀ ਰੱਖਿਆ ਕੀਤੀ ਸੀਗੀ ਬੱਬਰ ਸ਼ੇਰ ਨੇ। ਆਜੋ ਜੀ, ਚੱਲਦੇ ਆਂ ਦਰਸ਼ਨ ਕਰਨ ਗੁਰਦੁਆਰਾ ਭਵਾਨਗੜ੍ਹ ਸਾਹਿਬ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਥੜਾ ਮਾਤਾ ਗੁਜਰ ਕੌਰ ਜੀ। ਸੰਗਤ ਜੀ, ਇਹ ਭੋਰਾ ਸਾਹਿਬ ਗੁਰਦੁਆਰਾ ਭਵਾਨਗੜ੍ਹ ਤੇ ਭੋਰਾ ਸਾਹਿਬ ਬਣਿਆ ਹੋਇਆ ਹੁਣ ਦੇ ਸਮੇਂ ਦੇ ਵਿੱਚ, ਤੇ ਪਹਿਲਾਂ ਸੰਗਤ ਜੀ ਇੱਥੇ ਜੰਗਲ ਸੀ ਤੇ ਇਸ ਜੰਗਲ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰਕੇ ਇੱਥੇ ਸਰੀਰ ਉਹਨਾਂ ਨੇ ਸਿੱਟ ਦਿੱਤੇ ਸੀ ਵੀ ਜੰਗਲੀ ਜਾਨਵਰ ਖਾ ਜਾਣਗੇ, ਪਰ ਇੱਕ ਬੱਬਰ ਸ਼ੇਰ ਨੇ 48 ਘੰਟੇ ਸਰੀਰਾਂ ਦੀ ਰਾਖੀ ਕੀਤੀ ਸੀ ਜੀ। ਤੇ ਫਿਰ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਤੇ ਭਾਈ ਟੋਡਰ ਮੱਲ ਜੀ ਇੱਥੋਂ ਸਰੀਰਾਂ ਨੂੰ ਲਿਜਾ ਕੇ ਉਹਨਾਂ ਨੇ ਸੰਸਕਾਰ ਕੀਤਾ ਸੀਗਾ ਜੀ ਜੋਤੀ ਸਰੂਪ ਗੁਰਦੁਆਰੇ। ਤੇ ਇਹ ਆ ਜੀ, ਕਰੋ ਸੰਗਤ ਜੀ ਦਰਸ਼ਨ, ਥੜਾ ਬਾਬਾ ਜ਼ੋਰਾਵਰ ਸਿੰਘ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ। ਥੜਾ ਬਾਬਾ ਫਤਿਹ ਸਿੰਘ ਜੀ।
ਵਾਹਿਗੁਰੂ, ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਭਿਵਾਨਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਸੰਗਤ ਜੀ, ਪਹੁੰਚ ਗਏ ਆ ਜੀ ਆਪਾਂ ਗੁਰਦੁਆਰਾ ਭਿਵਾਨਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ। ਹਾਂਜੀ ਸੰਗਤ ਜੀ, ਗੁਰਦੁਆਰਾ ਭਿਵਾਨਗੜ੍ਹ ਤੋਂ ਦਰਸ਼ਨ ਕਰਕੇ ਜੀ ਸੰਗਤ ਜੀ ਆਪਾਂ ਪਹੁੰਚੇ ਆ ਹੁਣ ਗੁਰਦੁਆਰਾ ਜੋਤੀ ਸਰੂਪ ਸਾਹਿਬ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਸੰਗਤ ਜੀ, ਸਾਰੀ ਸੰਗਤ ਜਾਣਦੀ ਆ ਵੀ ਇਸੇ ਸਥਾਨ ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀਗਾ। ਤੇ ਘੋੜੇ ਆਪਣੇ ਖੜੇ ਆ ਇੱਧਰ, ਤੇ ਆ ਜਾਓ ਪਹਿਲਾਂ ਦਰਸ਼ਨ ਕਰਦੇ ਆ ਤੇ ਗੁਰੂ ਚਰਨਾਂ 'ਚ ਲਵਾਉਂਦੇ ਆ ਹਾਜ਼ਰੀ।
ਕਰ ਕਰ ਬਾਬਾ ਗਾਵੀਐ, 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 ਕਰ ਕਰ ਬਾਬਾ ਗਾਵੀਐ।
ਹਾਂਜੀ ਸੰਗਤ ਜੀ, ਆਪਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦਰਸ਼ਨ ਕਰ ਲਏ ਆ ਤੇ ਆ ਜਾਓ ਹੁਣ ਆਪਾਂ ਪਹੁੰਚਾਂਗੇ ਗੁਰਦੁਆਰਾ ਸ਼੍ਰੀ ਮੋਤੀ ਰਾਮ ਮਹਿਰਾ ਜੀ। ਤੇ ਆ ਜਾਓ ਉੱਥੇ ਜਾ ਕੇ ਕਰਦੇ ਆ ਦਰਸ਼ਨ। ਤੇ ਇੱਕ ਗੱਲ ਉੱਥੇ ਜਾ ਕੇ ਸਾਂਝੀ ਕਰਾਂਗੇ ਤੁਹਾਡੇ ਨਾਲ ਵੀ ਆਪਣੇ ਕੋਲੋਂ ਤਾਂ ਅਜੇ ਤੱਕ ਹੋਈ ਨਹੀਂ, ਮੇਰੇ ਹਿਸਾਬ ਨਾਲ ਤਾਂ ਨਹੀਂ ਹੋਊਗੀ ਕਿਸੇ ਕੋਲੋਂ ਤਾਂ ਜਾਂ ਬਾਹਲਾ ਹੀ ਪਤਾ ਨਹੀਂ ਕਿੱਦਾਂ ਪੜੂਗਾ ਬੰਦਾ ਉਸ ਚੀਜ਼ ਨੂੰ। ਤੇ ਉਹ ਜਾ ਕੇ ਗੱਲ ਆਪਾਂ ਤੁਹਾਡੇ ਨਾਲ ਉੱਥੇ ਗੁਰਦੁਆਰੇ ਸਾਂਝੀ ਕਰਦੇ ਹਾਂ। ਆਪਾਂ ਜਿੰਨੀ ਵਾਰੀ ਵੀ ਆਏ ਹਾਂ ਤੇ ਉੱਥੇ ਆਪਾਂ ਵੀਡੀਓ ਬਣਾ ਕੇ ਬਾਹਲਾ ਨਹੀਂ ਬੋਲੀਦਾ, ਸਿਰਫ ਦਰਸ਼ਨ ਕਰਵਾ ਦਈਦੇ ਆ ਤੇ ਦਰਸ਼ਨ ਕਰਕੇ ਚਲੇ ਜਾਈਦਾ। ਤੇ ਜੇ ਉਹ ਕੋਈ ਬੰਦਿਆ, ਜੇ ਸੰਗਤ ਨੇ ਕਿਸੇ ਨੇ ਇਤਿਹਾਸ ਬਾਰੇ ਜਾਂ ਹੋਰ ਕੋਈ ਗੱਲਬਾਤ ਪੂਰੀ ਪੂਰੀ ਦੇਖਣੀ, ਉਹ ਪਹਿਲਾਂ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਦੱਸ ਚੁੱਕੇ ਆ, ਗੱਲ ਹੀ ਨਹੀਂ ਆਉਂਦੀ ਯਾਰ। ਤੇ ਤੁਸੀਂ ਆਪਣੇ ਜਿਹੜਾ ਸਫ਼ਰ ਸੀਗਾ ਪੁਰਾਣਾ, ਆਪਣੇ ਪੰਜ ਤਖਤ ਸਾਹਿਬਾਨਾਂ ਦਾ ਜਿਹੜਾ ਸਫ਼ਰ ਆਪਾਂ ਕੀਤਾ ਸੀ ਸਾਈਕਲ ਸਫ਼ਰ, ਉਹਦੇ ਵਿੱਚ ਵੀਡੀਓ ਹੈ ਇੱਕ ਜਿਹੜੀ ਆਪਾਂ ਜਦੋਂ ਇਸ ਸਥਾਨ ਤੇ ਰੁਕ ਕੇ ਗਏ ਸੀਗੇ ਫਤਿਹਗੜ੍ਹ ਸਾਹਿਬ, ਤੇ ਬਹੁਤ ਮਿਹਨਤ ਕੀਤੀ ਸੀ ਉਸ ਵੀਡੀਓ ਤੇ ਆਪਾਂ, ਉਹ ਜ਼ਰੂਰ ਕੱਢ ਕੇ ਦੇਖਿਓ ਜਿਹੜੇ ਸਿੱਖ ਇਤਿਹਾਸ ਵਿੱਚ ਰੁਚੀ ਰੱਖਦੇ ਆ। ਹਾਂਜੀ ਸੰਗਤ ਜੀ, ਇੱਧਰ ਖੜੇ ਆਪਣੇ ਘੋੜੇ ਤੇ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਜੀ ਦੇ। ਸੰਗਤ ਜੀ ਆਇਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਸ਼੍ਰੀ ਫਤਿਹਗੜ੍ਹ ਸਾਹਿਬ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾ ਭਾਈ ਦੁੱਧ ਪਿਲਾਇਆ। ਧੰਨ ਧੰਨ ਮੋਤੀ ਸਿੱਖੀ ਦੇ ਮੁਨਾਰਿਆਂ, ਸਾਰਾ ਪਰਿਵਾਰ ਸਿੱਖੀ ਉੱਤੋਂ ਵਾਰਿਆ। ਆਇਓ ਸੰਗਤ ਜੀ, ਕਰਦੇ ਹਾਂ ਜੀ ਦਰਸ਼ਨ ਗੁਰਦੁਆਰਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਹਾਂਜੀ ਸੰਗਤ ਜੀ, ਆਪਾਂ ਪਿਛਲੀ ਕਲਿੱਪ ਵਿੱਚ ਇੱਕ ਗੱਲ ਕਰਕੇ ਹਟੇ ਸੀਗੇ ਵੀ ਗੁਰੂ ਘਰ ਜਾ ਕੇ ਯਾਨੀ ਕਿ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਕਿਤੇ ਮੌਕਾ ਮਿਲੇ ਜਦੋਂ ਵੀ ਸੰਗਤ ਜੀ, ਬੱਚਿਆਂ ਦੇ ਨਾਲ ਪਰਿਵਾਰ ਸਮੇਤ ਜ਼ਰੂਰ ਦਰਸ਼ਨ ਕਰਨ ਆਵੋ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਸਿੱਖੀ ਇਤਿਹਾਸ ਬਾਰੇ ਜਾਣੂ ਕਰਵਾਓ ਆਪਣੇ ਬੱਚਿਆਂ ਨੂੰ ਤੇ ਸਾਰੇ ਪਰਿਵਾਰ ਨੂੰ। ਤੇ ਗੱਲ ਇਹ ਸੀਗੀ ਸੰਗਤ ਜੀ, ਜਿਹੜਾ ਗੁਰਦੁਆਰਾ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰੂ ਘਰ ਇਤਿਹਾਸ ਲਿਖਿਆ ਹੋਇਆ ਹੈ ਨਾ ਜੀ, ਇਹ ਇਤਿਹਾਸ ਆਪਾਂ ਚਾਰ ਵਾਰੀ ਆਏ ਆ ਤੇ ਤਿੰਨਾਂ ਵਾਰੀਆਂ ਦੇ ਵਿੱਚ ਆਪਣੇ ਕੋਲੋਂ ਪੜ੍ਹ ਹੋਇਆ ਸੀਗਾ ਇਹ, ਯਾਨੀ ਕਿ ਇੰਨਾ ਇਤਿਹਾਸ ਡੂੰਘਾਈ ਦੇ ਨਾਲ ਲਿਖਿਆ ਆ, ਇੰਨਾ ਦਰਦ ਆ ਇਤਿਹਾਸ ਦੇ ਵਿੱਚ। ਤੇ ਪਹਿਲੀ ਵਾਰੀ 'ਚ ਪੂਰਾ ਮੇਰੇ ਕੋਲ ਤਾਂ ਪੜ੍ਹ ਨਹੀਂ ਹੋਇਆ ਸੀਗਾ, ਕਿਉਂਕਿ ਮਨ ਇੰਨਾ ਭਾਵੁਕ ਹੋ ਗਿਆ ਤੇ ਅੱਖਾਂ 'ਚ ਯਾਨੀ ਕਿ ਪਾਣੀ ਵਹਿਣ ਲੱਗ ਪਿਆ ਸੀਗਾ।
ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਓ।
ਉਤਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਵਿਦਾਰਿਓ। ਹਰ ਜਨ ਰਾਖੇ ਗੁਰੂ ਗੋਬਿੰਦ, ਕੰਠ ਲਾਏ ਅਵਗਣ ਸਭ ਮੇਟੇ, ਦਇਆਲ ਪੁਰਖ ਬਖਸੰਦ। ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਹਾਂਜੀ ਸੰਗਤ ਜੀ, ਆਪਾਂ ਗੁਰੂ ਘਰ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਪਹੁੰਚੇ ਸੀਗੇ। ਉੱਥੋਂ ਚੱਲ ਕੇ ਸਿੱਖ ਗੁਰੂ ਸਾਹਿਬ ਦੇ ਮਹਾਨ ਸਿੱਖ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਦੇ ਦਰਸ਼ਨ ਕਰਨ। ਤੇ ਬਾਕੀ ਤੁਹਾਨੂੰ ਹੋਰ ਵੀ ਦਿਖਾਉਂਦੇ ਆ, ਥੋੜ੍ਹਾ ਕੰਮ ਵੀ ਚੱਲ ਪਿਆ ਆ ਤੇ ਥੋੜ੍ਹੀ ਜਾਣਕਾਰੀ ਲੈਂਦੇ ਇਹਨਾਂ ਕੋਲੋਂ ਵੀ ਕਿੱਦਾਂ ਹੋ ਰਿਹਾ ਤੇ ਕੌਣ ਕਰਾ ਰਿਹਾ ਸੇਵਾ ਤੇ ਕਿੱਦਾਂ ਸੇਵਾ ਚੱਲ ਰਹੀ ਹੈ। ਕਰਦੇ ਆ ਗੱਲਬਾਤ ਜੇ ਮੰਨ ਗਏ ਤਾਂ। ਕਰੋ ਜੀ ਦਰਸ਼ਨ, ਤਹਿਖਾਨਾ ਪੌੜੀਆਂ। ਤੇ ਇੱਥੋਂ ਆਪਾਂ ਜਾਣਕਾਰੀ ਜਿਹੜੀ ਲਈ ਆ ਜੀ, ਉਹ ਆਪਣੇ ਇਹ ਮਿਲੀ ਆ ਇੱਥੋਂ ਵੀ ਆਹ ਜਿਹੜਾ ਬੋਰਡ ਤੁਸੀਂ ਸਾਹਮਣੇ ਦੇਖ ਰਹੇ ਆ, ਸੇਵਕ ਕੋ ਸੇਵਾ ਬਣਾਈ, ਇਹ ਆਪਣੇ ਸ਼੍ਰੋਮਣੀ ਕਮੇਟੀ ਨਹੀਂ ਕਰਾ ਰਹੀ ਕੁਛ ਵੀ ਇੱਥੇ। ਤੇ ਆਪਣੇ ਇਹ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਆ ਜਿਹੜੀ ਸੰਸਥਾ ਆ ਇਹ। ਤੇ ਇਹਦੇ ਜਿੱਦਾਂ ਜਿਹੜੇ ਆਗੂ ਆ, ਮੈਨੇਜਰ ਆ, ਉਹ ਹੈਗੇ ਆ ਸਰਦਾਰ ਬਹਾਦਰ ਸਿੰਘ USA। ਤੇ ਪੰਥ ਦੇ ਉੱਘੇ ਸਿੱਖ ਵਿਦਵਾਨ ਸਰਦਾਰ ਗਿਆਨੀ ਗਿਆਨ ਸਿੰਘ ਸੰਧੂ ਕੈਨੇਡੇ ਤੋਂ ਆ ਜੀ, ਇਹ ਕੈਨੇਡਾ 'ਚ ਰਹਿੰਦੇ ਆ। ਤੇ ਇਹ ਸਾਰਾ ਕਾਰਜ ਪੁਰਾਤਨ ਵਿਭਾਗ ਪੰਜਾਬ ਸਰਕਾਰ ਦੀ ਦਿਸ਼ਾ ਨਿਰਦੇਸ਼ਾਂ ਹੇਠ ਹੋ ਰਿਹਾ, ਲਿਖਿਆ ਆ। ਪਰ ਇਹ ਜਿਹੜੇ ਆਪਾਂ ਇੱਥੋਂ ਪੁੱਛਿਆ, ਇਹ ਸਿਰਫ ਇੱਕ ਪਰਮਿਸ਼ਨ ਆ ਜਿਹੜੀ ਪੰਜਾਬ ਸਰਕਾਰ ਤੋਂ ਇਹਨਾਂ ਨੂੰ ਲੈਣੀ ਪਈ ਆ, ਤੇ ਬਾਕੀ ਸਾਰੀ ਇਹ ਆਪਣੀ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਹੀ ਕਰ ਰਿਹਾ ਆ। ਤੇ ਆਪਾਂ ਇਹਨਾਂ ਨੂੰ ਪੁੱਛਿਆ ਬਈ ਸੰਗਮਰਮਰ ਤਾਂ ਨਹੀਂ ਲਾ ਦੂੰਗੇ? ਕਹਿੰਦੇ ਨਹੀਂ ਨਹੀਂ, ਉੱਦਾਂ ਥੋੜ੍ਹਾ ਬਹੁਤਾ ਕਰਾਂਗੇ ਵੀ ਦਿੱਖ ਇਹੀ ਰਹੂਗੀ, ਯਾਨੀ ਕਿ ਇਹ ਇੱਦਾਂ ਹੀ ਰੱਖਾਂਗੇ ਇਹਨੂੰ, ਤੇ ਥੋੜ੍ਹਾ ਬਹੁਤਾ ਯਾਨੀ ਕਿ ਜੋ ਸੈੱਟ ਕਰਨੇ ਵਾਲਾ ਉਹ ਕਰਾਂਗੇ।
ਤੇ ਇਹ ਮਿਲੀ ਇੱਥੋਂ ਜਾਣਕਾਰੀ। ਤੇ ਜਿਹੜੇ ਇੰਜੀਨੀਅਰ ਉਹਨੇ ਲਖੀਮਪੁਰ ਖੀਰੀ ਦੇ ਆ, ਤੇ ਉਹ ਪਰਲੇ ਪਾਸੇ ਕੈਮਰੇ ਦੀ ਉਹਨੇ ਮਨਾਹੀ ਕਰਤੀ ਆ, ਕਹਿੰਦੇ ਇੱਧਰ ਨਾ ਕੈਮਰਾ ਮਾਰਿਓ ਵੀ ਸਾਡੀ ਬੇਨਤੀ ਆ। ਇਸ ਕਰਕੇ ਉੱਧਰ ਆਪਾਂ ਕੈਮਰਾ ਨਹੀਂ ਲੈ ਕੇ ਜਾਣਾ ਤੇ ਤੁਹਾਨੂੰ ਇੱਧਰੋਂ ਇੱਧਰੋਂ ਦਿਖਾ ਦਿੰਨੇ ਆ। ਜਾਣੀ ਇਹਦੇ ਵਿੱਚ ਇੱਕ ਹੋਰ ਗੱਲ ਆ, ਇਹ ਨਹੀਂ ਕੋਈ ਵੀ ਪੈਸਾ ਕਿਸੇ ਵੀ ਪ੍ਰਕਾਰ ਦਾ, ਕਿਸੇ ਤੋਂ ਕੋਈ ਸਹਾਇਤਾ ਨਹੀਂ ਲਈ, ਕੋਈ ਪੈਸੇ ਦੀ ਕੋਈ ਉਗਰਾਹੀ ਨਹੀਂ ਕੀਤੀ ਹੈਗੀ। ਫਾਊਂਡੇਸ਼ਨ ਪੰਜਾਬ, ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਪੰਜਾਬ। ਕਰੋ ਜੀ ਦਰਸ਼ਨ ਸੰਗਤ ਜੀ। ਆਇਓ ਜੀ, ਅੰਦਰੋਂ ਵੀ ਤੁਹਾਨੂੰ ਦਿਖਾਲਦੇ ਆ। ਵੈਸੇ ਤਾਂ ਪੰਜਾਬ 'ਚ ਹਰ ਇੱਕ ਨੇ ਦਰਸ਼ਨ ਕੀਤੇ ਹੋਏ ਹੀ ਆ। ਜੋ ਕੋਈ ਵੀ ਆਉਂਦਾ, ਜਦੋਂ ਆਪਾਂ ਇਸ ਪੋਰਸ਼ਨ ਤੇ ਆਉਂਦੇ ਆ, ਜਾਣੀ ਕਿ ਇੱਥੇ ਜਰਾਬਾਂ ਪਾ ਕੇ ਜਾਂ ਬੂਟ ਪਾ ਕੇ, ਚੱਪਲਾਂ ਪਾ ਕੇ ਨਾ ਆਵੇ ਕੋਈ। ਇਹ ਸਪੈਸ਼ਲ ਅੱਵਲ ਲਿਖਿਆ ਨਹੀਂ ਕਿਤੇ, ਪਰ ਸਤਿਕਾਰ ਕਰਨਾ ਆਪਣਾ ਬਣਦਾ ਆ। ਇੱਧਰੋਂ ਸ਼ੁਰੂ ਕੀਤਾ ਇਹਨੇ ਬਣਾਉਣਾ, ਥੋੜ੍ਹਾ ਜਿਹਾ ਕੈਮਰਾ ਇੱਥੋਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤੇ ਆਹ ਆ ਜੀ ਇੱਧਰ ਜਿਹੜੇ ਖਾਣਾ ਬਣਾਉਂਦੇ ਸੀਗੇ, ਉਹਨਾਂ ਦਾ ਕਮਰਾ ਹੁੰਦਾ ਸੀ ਇਹ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਮਿੱਤਰ ਯਾਰ ਆਪਣਾ ਬਹੁਤ ਪਿੱਛੇ ਰਹਿ ਜਾਂਦਾ ਆ, ਹੈ ਤਾਂ ਉਹਦਾ 34-35 ਸਾਲ ਦਾ ਆ, ਉਮਰ ਦੇ ਹਿਸਾਬ ਨਾਲ ਨਿਆਣਾ ਨਹੀਂ ਹੈਗਾ, ਪਰ ਫੇਰ ਵੀ ਦਿਮਾਗ 'ਚ ਆਉਂਦੀ ਰਹਿੰਦੀ ਗੱਲ ਬਈ ਕਿਤੇ ਗਲਤ ਰਾਹ ਨਾ ਮੁੜ ਜਾਵੇ। ਹੁਣ ਜਦੋਂ ਇੱਥੋਂ ਪੈ ਗਿਆ, ਰੋਡ ਤੇ ਚੜ੍ਹ ਗਿਆ, ਫੇਰ ਤਾਂ ਸਿੱਧਾ ਸਿੱਧਾ ਹੀ ਆ, ਸਿੱਧਾ ਲੁਧਿਆਣੇ ਤੱਕ ਆ। ਤੇ ਉਹ ਆਉਂਦਾ ਆ, ਤੇ ਤੁਹਾਨੂੰ ਦਿਖਾਲਦੇ ਆ, ਉਹ ਆ ਰਿਹਾ ਮਿੱਤਰ ਪਿਆਰਾ। ਤੇ ਪਹਿਲਾਂ ਤਾਂ ਕਿਤੇ ਰੁਕ ਕੇ ਹੁਣ ਰੋਟੀ ਪਾਣੀ ਖਾਂਦੇ ਆ। ਰਾਹ ਦੇ ਵਿੱਚ ਬਹੁਤ ਸਟਾਲ ਲੱਗੇ ਹੁੰਦੇ ਆ। ਹੁਣ ਸਿਆਲੂ ਦਿਨ ਚੱਲ ਪਿਆ ਕਰਕੇ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਨਾਲ ਲੱਸੀ, ਅੱਜ ਇਹ ਚੀਜ਼ਾਂ ਚੰਡਾਂਗੇ।
ਆਇਆ ਆਇਆ ਯਾਰ, ਥੋੜ੍ਹਾ ਜਿਹਾ ਖਿੱਚ ਲਿਆ ਕਰ, ਪਿੱਛੇ ਬਹੁਤ ਰਹੇ ਨਾ ਯਾਰ ਤੂੰ। ਲਓ ਜੀ, ਖੰਨੇ ਤੋਂ ਆਪਾਂ ਖੰਨੇ ਦੇ ਦੋਰਾਹੇ ਦੇ ਵਿਚਾਲੇ ਜੇ ਆ ਗਏ, ਯਾਨੀ ਖੰਨਾ ਆਪਾਂ ਕ੍ਰਾਸ ਕਰ ਲਿਆ ਆ। ਤੇ ਇੱਕ ਤਾਂ ਹੈਗਾ ਆ ਉਹ ਉਧਰਲੇ ਪਾਸੇ ਸਿਸਟਮ ਜਿਹੜਾ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਤੇ ਨਾਲ ਲੱਸੀ ਦਾ ਗਲਾਸ, ਤੇ ਇਦਾਂ ਹੀ ਇੱਧਰ ਆ ਇੱਕ। ਤੇ ਆਹ ਦੇ ਐਸ ਹੱਥ ਆਪਣੇ ਵਾਲੇ ਹੱਥ ਆ। ਤੇ ਆਪਾਂ ਰੁਕ ਗਏ ਆ ਤੇ ਮਿੱਤਰ ਆਪਣਾ ਬਹੁਤ ਪਿੱਛੇ ਆ, ਹੱਲੇ ਖੰਨੇ ਤੋਂ ਵੀ ਪਿੱਛੇ ਆ ਕਹਿੰਦਾ। ਤੇ ਆਪਾਂ ਜਦ ਤੇ ਖਾਂਦੇ ਆ, ਜੇ ਉਹ ਆ ਜਾਵੇ ਤਾਂ ਫਿਰ ਉਹਨੂੰ ਖਿਲਾ ਕੇ ਰੋਟੀ ਪਾਣੀ ਫੇਰ ਤੁਰਦੇ ਆ ਇੱਥੋਂ। ਟਾਈਮ ਵੀ ਟੂ ਮੱਚ ਹੋ ਗਿਆ, 12:15 ਹੋ ਗਏ ਆ। ਹਾਂਜੀ, ਬੰਦਾ ਤਾਂ ਆਪਣਾ ਜਿਹੜਾ ਮਿੱਤਰ ਹੈ ਜ਼ਿਆਦਾ ਪਿੱਛੇ ਰਹਿ ਗਿਆ ਹੈਗਾ, ਇਹ ਕਰਕੇ ਮੈਂ ਕਿਹਾ ਆਪਾਂ ਪਹਿਲਾਂ ਖਾ ਲਈਏ, ਭੁੱਖ ਬਹੁਤ ਲੱਗੀ ਸੀਗੀ। ਤੇ ਹਿਸਾਬ ਕਿਤਾਬ ਮੈਂ ਕਿਹਾ ਤੁਹਾਨੂੰ ਦੱਸ ਦਈਏ, ਜੇ ਕਿਸੇ ਦਾ ਦਿਲ ਕਰੇ ਰਾਹ 'ਚ ਰੁਕ ਕੇ ਖਾਣ ਨੂੰ ਇਦਾਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਨਾਲ ਲੱਸੀ ਦਾ ਗਲਾਸ, ਕੰਮ ਬਾਹਲਾ ਹੀ ਟੇਸਟੀ ਆ। ਤੇ 120 ਰੁਪਏ ਦੇ ਵਿੱਚ ਯਾਨੀ ਕਿ ਦੋ ਕੌਲੀਆਂ ਆਪਾਂ ਸਾਗ ਦੀਆਂ ਖਾ ਲਈਆਂ ਤੇ ਚਾਰ ਮੱਕੀ ਦੀਆਂ ਰੋਟੀਆਂ ਤੇ ਦੋ ਗਲਾਸ ਲੱਸੀ ਦੇ, ਰੁਪਈਏ ਲੱਗੇ ਸਾਰੇ 120। ਕੋਈ ਮਹਿੰਗਾ ਸੌਦਾ ਨਹੀਂ, ਨਜ਼ਾਰਾ ਵੱਜ ਗਿਆ ਯਾਨੀ ਕਿ। ਹੁਣ ਯਾਨੀ ਕਿ ਸਫ਼ਰ ਵੱਢਦੇ ਜਾਵਾਂਗੇ। ਬਸ ਬੰਦਾ ਆਪਣਾ ਆ ਜਾਵੇ ਹੁਣ, ਤੇ ਬੰਦੇ ਨੂੰ ਫੇਰ ਖਿਲਾ ਕੇ, ਬੰਦੇ ਦੀ ਐਨਰਜੀ ਬਣਾ ਕੇ ਫਿਰ ਤੋਰਦੇ ਆ ਉਹਨੂੰ ਨਾਲ। ਦਾੜ੍ਹੀ ਮਿੱਟੀ ਨਾਲ ਬਹੁਤ ਭਰ ਗਈ ਆ। ਇਸ ਟਾਈਮ ਆਪਾਂ ਖੜੇ ਆ ਲੁਧਿਆਣੇ ਦੇ ਦਰ ਤੇ ਐਨ, ਯਾਨੀ ਕਿ ਲੁਧਿਆਣੇ ਐਂਟਰ ਹੋਣ ਲੱਗੇ ਆ ਸ਼ਹਿਰ ਵਿੱਚ ਨੂੰ। ਪਿੱਛੇ ਖੜਾ ਆਪਣਾ ਤੂਫਾਨ ਆ, ਔਸਵਾਲ ਵਾਲਿਆਂ ਦੀ ਜਿਹੜੀ ਫੈਕਟਰੀ ਆ ਮੌਂਟੀ ਕਾਰਲੋ ਨਾਲ ਇਹਦੇ। ਤੇ ਇੱਥੇ ਖੜੇ ਆਪਾਂ ਕੀ ਕਰਦੇ ਆ? ਇੱਕੇ ਕੰਮ ਆ, ਦੋ ਦਿਨ ਤੋਂ ਉਹੀ ਕਰੀ ਜਾਂਦੇ ਆ, ਆਪਣੇ ਸਾਥੀ ਦਾ ਇੰਤਜ਼ਾਰ। ਸਾਥੀ ਆਪਣਾ 6 ਕਿਲੋਮੀਟਰ ਪਿੱਛੇ ਆ, ਢੰਡਾਰੀ ਕਲਾਂ ਪਹੁੰਚ ਗਿਆ ਕਹਿੰਦਾ। ਤੇ ਮੈਂ ਕਿਹਾ ਆ ਜਾ, ਖਿੱਚੀ ਆ, ਮੈਂ ਮੂਹਰੇ ਖੜਦਾ ਆ ਵੀ ਕਿਤੇ ਸਿੱਧਾ ਨਾ ਲੰਘ ਜੀਂ, ਆਪਾਂ ਸ਼ਹਿਰ ਦੇ ਵਿੱਚ ਦੀ ਹੋ ਜਾਣਾ। ਸ਼ਹਿਰ ਲੁਧਿਆਣਾ, ਚੌਂਕ ਜਲੰਧਰ ਬਾਈਪਾਸ। ਤੇ ਆਪਣੇ ਵੀਡੀਓ ਦੇਖਣ ਵਾਲੇ ਪੁਰਾਣੇ ਭੈਣ ਭਰਾਵਾਂ ਨੂੰ ਪਤਾ ਹੀ ਆ, ਜਦੋਂ ਆਪਾਂ ਜਲੰਧਰ ਆਏ ਹੋਈਏ ਤੇ ਆਪਾਂ ਇੱਥੇ ਰੁਕ ਕੇ ਨਾ ਜਾਈਏ, ਇਦਾਂ ਹੋ ਨਹੀਂ ਸਕਦੀ। ਇਸ ਕਰਕੇ ਇੱਥੇ ਆਪਣੀ ਪੱਕੀ ਸਟੇ ਹੁੰਦੀ ਆ ਖਾਣ ਪੀਣ ਲਈ।
ਸ਼ਹਿਰ ਫਿਲੌਰ ਖੜਾ ਤੂਫਾਨ ਆਪਣਾ, ਤੇ ਆਪਾਂ ਲੁਧਿਆਣਾ ਜਲੰਧਰ ਬਾਈਪਾਸ ਤੋਂ ਰੱਜ ਪੁੱਜ ਕੇ ਤੁਰੇ ਸੀਗੇ ਤੇ ਇੱਥੇ ਰੁਕਣ ਦਾ ਕਾਰਨ ਇਹ ਬਣ ਗਿਆ, ਆਪਾਂ ਖੜੇ ਕੀ ਕਰਦੇ ਆ ਪਤਾ ਹੀ ਹੋਣਾ ਵੀਡੀਓ ਦੇਖਣ ਵਾਲਿਆਂ ਨੂੰ, ਸਾਥੀ ਨੂੰ ਉਡੀਕਦੇ ਆ ਤੇ ਸਾਥੀ ਆਪਣਾ ਆ ਜਵੇ, ਇਹ ਕਰਕੇ ਇੱਥੇ ਰੁਕ ਗਏ, ਨਹੀਂ ਤਾਂ ਆਪਾਂ ਭਜਾਈ ਜਾਣਾ ਸੀ ਘੋੜਾ, ਉਹਨੂੰ ਗਰਾਇਆ ਜਾ ਕੇ ਟੱਕਰ ਲੈਣਾ ਸੀ। ਆਪਾਂ ਕਿਹਾ ਕਿਤੇ ਗਰਾਇਆ ਨੂੰ ਨਾ ਲੰਘ ਜਾਵੇ ਸਿੱਧਾ ਉਹ ਇੱਥੋਂ ਹਾਈਵੇ ਹੀ ਜਿਹੜਾ ਜਾਂਦਾ ਸੀ ਆਪਣੇ ਜਲੰਧਰ ਨੂੰ, ਲੁਧਿਆਣੇ ਤੋਂ ਜਲੰਧਰ ਨੂੰ, ਤੇ ਗਰਾਇਆਂ ਤੋਂ ਜਾ ਕੇ ਉੱਦਾਂ ਮੁੜੀਦਾ ਆਪਾਂ ਪਿੰਡ ਨੂੰ ਜ਼ਿਆਦਾਤਰ। ਤੇ ਇਹ ਕਰਕੇ ਮੈਂ ਕਿਹਾ ਆਪਾਂ ਸਿੱਧਾ ਨਾ ਲੰਘ ਜਾਵੇ, ਉਹਦੀ ਵੇਟ ਕਰਦੇ ਆ ਇੱਥੇ ਵੀ, ਇੱਥੋਂ ਆਪਾਂ ਪਿੰਡਾਂ ਵਿੱਚ ਦੀ ਹੋ ਜਾਣਾ ਆ। ਆਹ ਜਿਹੜਾ ਤੁਹਾਨੂੰ ਨਾ ਧੁੰਦ ਜੀ ਲੱਗਦੀ ਹੈ, ਧੁੰਦ ਨਹੀਂ, ਇਹ ਪੋਲਿਊਸ਼ਨ ਹੀ ਆ। ਯਾਨੀ ਕਿ ਆਪਾਂ ਨੂੰ 2 ਦਿਨ ਹੋ ਗਏ ਇਸ ਰੋਡ ਤੇ, ਰੁੜਕੀ ਤੋਂ ਚੱਲ ਕੇ ਆਪਾਂ ਫਤਿਹਗੜ੍ਹ ਸਾਹਿਬ ਗਏ ਕੱਲ੍ਹ, ਤੇ ਅੱਜ ਫਤਿਹਗੜ੍ਹ ਸਾਹਿਬ ਤੋਂ ਆਪਾਂ ਰੁੜਕੀ ਨੂੰ ਆ ਰਹੇ ਹਾਂ ਪਿੰਡ ਨੂੰ। ਤੇ ਇਹ ਇਦਾਂ ਨਹੀਂ ਵੀ 2 ਘੰਟੇ 4 ਘੰਟੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਦਾਂ ਹੀ ਧੂੰਆਂ ਬਣਿਆ ਆਪਾਂ ਨੂੰ ਧੁਰ ਫਤਿਹਗੜ੍ਹ ਸਾਹਿਬ ਤੱਕ ਮਿਲਿਆ। ਹੁਣ ਤਾਂ ਯਾਰ ਪਰਾਲੀ ਨੂੰ ਅੱਗ ਵੀ ਨਹੀਂ ਲਾਈ ਕਿਸਾਨਾਂ ਨੇ। ਹੁਣ ਸਰਕਾਰਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਇਹ ਕਿੱਥੋਂ ਆਈ ਜਾਂਦਾ ਆ ਇੰਨਾ ਪੋਲਿਊਸ਼ਨ। ਇਹ ਸਾਰਾ ਹੀ ਆਪਣੇ ਫੈਕਟਰੀਆਂ ਕਾਰਨ ਆ, ਜੋ ਕੈਮੀਕਲ ਇਹ ਵਰਤ ਰਹੀਆਂ ਆ। ਪਾਣੀ ਗੰਧਲਾ ਹੋ ਗਿਆ, ਹਵਾ ਗੰਧਲੀ ਹੋ ਗਈ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸੜਕ ਪਿੰਡਾਂ ਵਾਲੀ, ਫਿਲੌਰ ਤੋਂ ਆਪਾਂ ਪਿੰਡਾਂ ਵਿੱਚ ਦੀ ਹੋ ਗਏ, ਪਿੰਡ ਪੈਣੇ ਆਪਾਂ ਨੂੰ ਅਕਲਪੁਰ, ਅਕਲਪੁਰ ਆ ਗਿਆ ਜਾਣੀ ਆਹ ਹਾਲ ਆ। ਤੇ ਅਕਲਪੁਰ ਤੋਂ ਮੁਠੱਡੇ, ਮੁਠੱਡਿਆਂ ਤੋਂ ਜੱਜੇ, ਜੱਜਿਆਂ ਤੋਂ ਬਾਂਸੀਆਂ, ਬਾਂਸੀਆਂ ਤੋਂ ਰੁੜਕਾ ਕਲਾਂ, ਜਿੱਥੇ YFC football club ਆ, ਤੇ ਰੁੜਕੇ ਤੋਂ ਨਾਲ ਹੀ ਰੁੜਕੀ। ਇੱਥੋਂ ਆਪਾਂ ਪਹੁੰਚਾਂਗੇ ਹੁਣ ਪਿੰਡ। ਗਰਾਊਂਡ ਬਾਂਸੀਆਂ ਸਕੂਲ ਦੀ, ਪਿੰਡ ਬਾਂਸੀਆਂ। ਇਹ ਸਕੂਲ ਨੂੰ ਨਿਆਣੇ ਦੇਖੋ ਖੇਡਦੇ, ਲਾਈਟਾਂ ਲੱਗੀਆਂ ਆ ਗਰਾਊਂਡ ਦੇ ਵਿੱਚ ਸਾਰੀ ਪਾਸੇ। ਤੇ ਇਹ ਸਕੂਲ ਨੂੰ ਬਾਂਸੀਆਂ ਨੂੰ ਪਿੰਡ ਬਹੁਤ ਪੈਂਦੇ, ਜਿੱਦਾਂ ਜੱਜਾ ਪਿੰਡ ਵੀ ਇਹਨੂੰ ਪੈ ਜਾਂਦਾ, ਢੀਂਡਸਾ ਵੀ ਪੈ ਜਾਂਦਾ, ਬਾਂਸੀਆਂ ਵੀ ਪੈ ਜਾਂਦੀਆਂ। ਤੇ ਆਪਣੀ ਇਹਦੇ ਗਰਾਊਂਡ ਨਾਲ ਤਾਂ ਯਾਦਾਂ ਇਹ ਜੁੜੀਆਂ ਆ। ਆਪਾਂ ਜਦੋਂ 8ਵੀਂ ਕਲਾਸ 'ਚ ਪੜ੍ਹਦੇ ਹੁੰਦੇ ਸੀ ਤਾਂ ਸਾਡੇ ਸਕੂਲ ਦੀਆਂ ਖੇਡਾਂ ਵੀ ਜਿਹੜੀਆਂ ਹੁੰਦੀਆਂ ਹੁੰਦੀਆਂ ਜ਼ੋਨ ਦੀਆਂ, ਇੱਥੇ ਹੁੰਦੀਆਂ ਹੁੰਦੀਆਂ ਸੀਗੀਆਂ ਤੇ ਇਸ ਪਿੰਡ ਖੇਲਣ ਆਉਂਦੇ ਹੁੰਦੇ ਸੀ। ਬੱਚਿਆਂ ਦੇ ਵਿੱਚ ਮੁੰਡੇ ਵੀ ਆ ਤੇ ਧੀਆਂ ਧਿਆਣੀਆਂ ਵੀ ਹੈਗੀਆਂ ਆ। ਬਹੁਤ ਸੋਹਣੀ ਗੱਲ ਆ ਯਾਰ, ਵਧੀਆ ਇਦਾਂ ਹੀ ਜੁੜੇ ਰਹਿਣ ਗੇਮਾਂ ਦੇ ਨਾਲ ਨਿਆਣੇ।
ਤਾਂ ਪੰਜਾਬ ਬਦਲ ਜਾਊਗਾ। ਇੱਕ ਵਾਰ ਫੇਰ ਹੱਸਦਾ ਖੇਡਦਾ ਖੁਸ਼ਹਾਲ ਰੰਗਲਾ ਪੰਜਾਬ ਬਣ ਜਾਊਗਾ ਜੇ ਬੱਚੇ ਇੱਦਾਂ ਗੇਮਾਂ ਦੇ ਨਾਲ ਜੁੜੇ ਰਹਿਣ। ਉਹ ਬੱਚੀਆਂ ਖੇਡਦੀਆਂ। ਹਾਂਜੀ ਸੰਗਤ ਜੀ, ਪਹੁੰਚ ਗਏ ਜੀ ਆਪਾਂ ਪਿੰਡ ਰੁੜਕੀ ਦਰਸ਼ਨ ਕਰਕੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਤੇ ਹਨੇਰਾ ਹੀ ਹੋ ਗਿਆ, ਪਰ ਕਿਉਂਕਿ ਬੰਦੇ ਆਪਣਾ ਜਿਹੜਾ ਸਾਥੀ ਆਪਾਂ ਨੂੰ ਉਹਦਾ ਇੰਤਜ਼ਾਰ ਕਰਨਾ ਪੈਂਦਾ, ਉਹਦੇ ਕਰਕੇ ਸਮਾਂ ਖਰਾਬ ਹੁੰਦਾ ਸੀ, ਪਰ ਆਨੰਦ ਪੂਰਾ ਆਇਆ। ਪਰ ਜਿਹੜੀ ਦਿਮਾਗ ਦੇ ਨਾਲ ਇੱਕ ਲੜਾਈ ਚੱਲਣ ਡਈ ਸੀਗੀ, ਉਹ ਹਾਲੇ ਪੂਰੀ ਸੈਟਿੰਗ ਨਹੀਂ ਆਈ ਹੈਗੀ। ਅਰਦਾਸ ਕਰਿਓ ਅਕਾਲ ਪੁਰਖ ਮਿਹਰ ਕਰੇ ਬਈ ਸੈੱਟ ਹੋ ਜਾਵੇ ਸਾਰਾ ਕੁਛ ਤੇ ਛੇਤੀ ਛੇਤੀ ਆਪਾਂ ਲੰਮੇ ਸਫ਼ਰਾਂ 'ਤੇ ਨਿਕਲੀਏ। ਬਹੁਤ ਜਲਦੀ ਨਿਕਲਾਂਗੇ ਤੇ ਸਫ਼ਰਾਂ ਦੇ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਸਮਾਨ ਦੱਥਾ ਜੋ ਵੀ ਖਰੀਦਿਆ ਆ, ਜੋ ਆਪਾਂ ਇਕੱਠਾ ਕੀਤਾ ਜਾਣ ਲਈ, ਉਹ ਸਾਰੇ ਦੀ ਵੀਡੀਓ ਆਪਾਂ ਬਣਾ ਕੇ ਰੱਖੀ ਹੋਆ, ਉਹ ਸਫ਼ਰ 'ਤੇ ਜਾਣ ਤੋਂ ਪਹਿਲਾਂ ਇੱਕ ਦਿਨ ਅਪਲੋਡ ਕਰ ਦੇਵਾਂਗੇ। ਠੀਕ ਹੈ ਜੀ, ਵੀਡੀਓ ਕਿੱਦਾਂ ਲੱਗੀ ਕਮੈਂਟਾਂ ਜ਼ਰੂਰ ਦੱਸਿਓ। ਬਾਕੀ ਦਰਸ਼ਨ ਕਰਿਓ ਤੇ ਹੋ ਸਕੇ ਜਿੰਨਾ ਵੀ ਹੋ ਸਕਦਾ ਆਪਣੇ ਬੱਚਿਆਂ ਨਾਲ ਪਰਿਵਾਰ ਸਮੇਤ ਜ਼ਰੂਰ ਦਰਸ਼ਨ ਕਰਨ ਜਾਓ ਸ਼੍ਰੀ ਫਤਿਹਗੜ੍ਹ ਸਾਹਿਬ। ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਸਫ਼ਰਾਂ 'ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।